ਆਇਓ ਭਾਈ। ਬਲਾਕ ਪ੍ਰਧਾਨ, ਸ਼ਹਿਰੀ ਪ੍ਰਧਾਨ, ਸਕੱਤਰ ਸਾਹਿਬ ਘੁਬਾਇਆ ਜੀ, ਇਹ ਸਾਡੇ ਘੁਬਾਏ ਦੇ ਅਹ, ਪ੍ਰਧਾਨ ਜੀ।
ਮੈਂ ਸੁਖਦੇਵ ਸਿੰਘ ਜੋਧਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਘੁਬਾਇਆ ਸਕੱਤਰ। ਸਾਡਾ ਜੀ, ਅਸੀਂ ਅੱਜ SDM ਸਾਹਿਬ ਨੂੰ ਮਿਲੇ। ਜੋ ਸਾਡਾ ਇਹਨਾਂ ਰਕਬਾ, ਸਾਡਾ ਪੰਜਾਬ ਉਜਾੜ ਕੇ ਚੰਡੀਗੜ੍ਹ ਜਦੋਂ ਸ਼ਹਿਰ ਬਣਿਆ, ਸਾਡਾ ਪੰਜਾਬ ਦੇ ਪਿੰਡ ਉਜੜੇ ਨੇ, ਨਾ ਕਿ ਹਰਿਆਣੇ ਦੇ ਉਜੜੇ ਨੇ। ਹਾਲਾਂਕਿ ਹਰਿਆਣਾ ਵੀ ਪੰਜਾਬ ਦੇ ਵਿੱਚੋਂ ਨਿਕਲਿਆ, ਹਿਮਾਚਲ ਵੀ ਪੰਜਾਬ ਦੇ ਵਿੱਚੋਂ ਨਿਕਲਿਆ। ਹੁਣ ਸਾਨੂੰ ਪਤਾ ਲੱਗਿਆ ਵੀ ਇਹਨਾਂ ਕੋਲ ਰਕਬਾ ਦਿੱਤਾ ਪੰਜਾਬ ਸਰਕਾਰ ਕੋਲੋਂ ਖੋਹ ਕੇ ਤੇ ਹਰਿਆਣੇ ਨੂੰ ਦੇ ਰਹੇ ਨੇ ਸੈਂਟਰ ਸਰਕਾਰ। ਉਹ ਅਸੀਂ ਮੰਗ ਪੱਤਰ ਦਿੱਤਾ ਵੀ ਹਰਿਆਣੇ ਨੇ ਬਣਾਉਣਾ ਜੀ ਸਦਕੇ ਬਣਾਵੇ, ਆਪਦਾ ਘਰ ਬਣਾਵੇ, ਆਪਦੀ ਪੈਲੀ 'ਚ ਬਣਾਵੇ, ਸਾਡੀ ਕਿਉਂ ਪੈਲੀ ਲੈਂਦੇ ਨੇ? ਉਜੜਾ ਪੰਜਾਬ, ਪਿੰਡ ਪੰਜਾਬ ਦੇ ਉਜੜੇ, ਪੈਲੀਆਂ ਤੋਂ ਬੇਕਾਰ ਅਸੀਂ ਹੋਏ, ਤੇ ਅੱਜ ਜੇ ਰਾਜਧਾਨੀ ਬਣਨ ਲੱਗੀ ਤੇ ਉਹ ਵੀ ਪੰਜਾਬ ਦਾ ਰਕਬਾ ਦੇਣ ਲੱਗੇ ਨੇ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦਾ ਮਸਲਾ, ਇਸ ਤਰ੍ਹਾਂ ਹੀ ਸਾਡਾ ਭਾਖੜਾ ਡੈਮ ਦਾ ਮਸਲਾ, ਜਿਹੜਾ ਸਾਡਾ ਡੈਮ ਬਣਿਆ ਉਹ ਵੀ ਉਦੋਂ ਪੰਜਾਬ ਦਾ ਹਿੱਸਾ ਸੀ। ਸਾਨੂੰ ਉਦੋਂ ਇਹਨਾਂ ਅਧਿਕਾਰ ਦਿੱਤੇ ਸੀ, ਜਿਹੜੇ ਉਹ ਅਧਿਕਾਰ ਸਾਤੋਂ ਖੋਹ ਰਹੇ ਨੇ। ਉਹਦੇ ਵਾਸਤੇ ਅਸੀਂ ਮੰਗ ਪੱਤਰ ਦਿੱਤਾ ਵੀ ਸਾਡੇ ਅਧਿਕਾਰ ਜਿਹੜੇ ਨੇ ਉਹ ਵਾਪਸ ਕੀਤੇ ਜਾਣ, ਨਹੀਂ ਤਾਂ ਅਸੀਂ ਇਹ ਸੰਘਰਸ਼ ਤੇਜ਼ ਕਰਾਂਗੇ।
ਪ੍ਰਧਾਨ ਜੀ, ਜੋ ਪਰਾਲੀ ਨੂੰ ਅੱਗ ਲੱਗੀ ਸੀ, ਨਜਾਇਜ਼ ਪਰਚੇ ਹੋਏ ਆ, ਉਹਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਪਰਚੇ ਜੀ ਉਹ ਵੀ ਸਰਕਾਰ ਦੀਆਂ ਨਲਾਇਕੀਆਂ ਨੇ। ਅਸੀਂ ਤਾਂ ਇਹਨਾਂ ਨੂੰ ਵਾਰ-ਵਾਰ ਆਖਿਆ ਵੀ ਸਾਨੂੰ ਬੈਲਰ ਦਿਓ, ਮਸ਼ੀਨਰੀ ਦਿਓ ਤੇ ਅਸੀਂ ਆਪਣਾ ਨਾੜ ਨਹੀਂ ਸਾੜਦੇ। ਜੇ ਹੁਣ ਉਹਨਾਂ ਦੀਆਂ ਨਲਾਇਕੀਆਂ ਨੇ ਤੇ ਪਾਉਂਦੇ ਕਿਸਾਨਾਂ ਤੇ ਨੇ। ਜਦੋਂ ਕੋਈ ਸਬਸਿਡੀਆਂ ਆਉਂਦੀਆਂ ਨੇ, ਪਤਾ ਨਹੀਂ ਕਿਹੜੇ ਇਹਨਾਂ ਦੇ ਚੇਤੇ ਹੁੰਦੇ ਨੇ, ਉਹ ਲੈ ਜਾਂਦੇ ਨੇ, ਸਾਨੂੰ ਤਾਂ ਕੋਈ ਚੀਜ਼ ਨਹੀਂ ਮਿਲਦੀ। ਅਸੀਂ ਤਾਂ ਸਰਕਾਰ ਨੂੰ ਆਹਨੇ ਵੀ ਸਾਥੋਂ ਉਲਟਾ ਕੋਈ ਪੱਚੀ ਸੌ ਰੁਪਈਆ ਲਓ ਤੇ ਸਾਨੂੰ ਬੀਜ ਤੇ ਦਿਓ, ਨਾੜ ਆਦਾ ਸਾਂਭੋ, ਅਸੀਂ ਝੋਨਾ ਵੱਢਾਂਗੇ, ਸਾਨੂੰ ਪੰਦਰਾਂ ਦਿਨਾਂ 'ਚ ਬਿਜਾਈ ਕਰਕੇ ਦਿਓ। ਜੇ ਬਿਜਾਈ ਨਹੀਂ ਕਰਕੇ ਦਿੰਦੀ ਤੇ ਸਾਨੂੰ ਸੱਠ ਅਹ ਜਿਹੜੀ ਸਾਡੀ ਕਣਕ ਨਿਕਲਦੀ ਉਸ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿਓ। ਸਾਨੂੰ ਕਿਉਂ ਵਿੱਚ ਫਸਾਇਆ ਸਰਕਾਰ ਨੇ? ਜੇ ਅੱਗ ਲਾਣੇ ਅਸੀਂ ਤਾਂ ਪੱਕਦੇ ਲਾਣੇ ਆ, ਸੜਦੇ ਲਾਣੇ, ਸਾਡੇ ਕੋਲ ਹੋਰ ਕੋਈ ਮਸਲਾ ਹੀ ਹੈ ਨਹੀਂ। ਇਸ ਤੋਂ ਬਾਅਦ ਸਰਕਾਰ ਲਵੇ ਆਪਦੇ ਹੱਥਾਂ 'ਚ ਕੰਮ, ਕਿਉਂ ਨਹੀਂ ਲੈਂਦੀ? ਜੇ ਐਡੇ ਐਡੇ ਵੱਡੇ ਜਹਾਜ਼ ਖਰੀਦ ਸਕਦੇ ਨੇ ਤੇ ਕਿਸਾਨਾਂ ਨੂੰ ਇਹ ਮਤਲਬ ਇਹ ਸਾਧਨ ਕਿਉਂ ਨਹੀਂ ਦੇ ਸਕਦੇ?
ਹਾਂਜੀ ਜੀ, ਇਹ ਅਸੀਂ ਅੱਜ ਦਾ ਜਿਹੜਾ ਮਸਲਾ ਹੈਗਾ ਏ, ਇਹ ਚੰਡੀਗੜ੍ਹ ਦੇ ਵਿੱਚ ਜਿਹੜੀ ਜਗ੍ਹਾ ਦਿੱਤੀ ਜਾ ਰਹੀ ਹੈ ਹਰਿਆਣੇ ਨੂੰ ਇਹ ਵਿਧਾਨ ਸਭਾ ਵਾ- ਦੀ ਬਣਾਉਣ ਵਾਸਤੇ ਜਾਂ ਦਫ਼ਤਰ ਬਣਾਉਣ ਵਾਸਤੇ, ਉਸ ਵਾਸਤੇ ਅਸੀਂ ਮੰਗ ਪੱਤਰ ਅੱਜ SDM ਸਾਹਿਬ ਨੂੰ ਦੇ ਰਹੇ ਹਾਂ। ਦੂਸਰੀ ਸਾਡਾ ਮਸਲਾ ਹੈ ਕਿ ਜੋ ਸਾਡਾ ਝੋਨਾ ਸੀ, ਦਸ ਪਰਸੈਂਟ ਆਰ ਪੀ ਆਰ ਸੀ, ਪਰ ਸਾ- ਇਹਨਾਂ ਦੇ ਆਰ ਓ ਪਹਿਲੇ ਪਏ ਹੋ ਚੁੱਕੇ ਸੀ ਤੇ ਸਾਡਾ ਅਜੇ ਝੋਨਾ ਸ਼ੁਰੂ ਹੋਇਆ ਸੀ, ਸਾਡਾ ਝੋਨਾ ਨਹੀਂ ਖਰੀਦਿਆ ਗਿਆ। ਇਹਦੇ ਵਿੱਚ ਜੇ ਛੱਬੀ ਚ ਜਿਹੜਾ ਝੋਨਾ ਸੀ, ਉਹ ਚੋਂ ਸਤਾਹਠ ਕਿਲੋ ਚੌਲ ਜਿਹੜੇ ਆ ਮੰਨ ਲਓ ਨਿਕਲੇ ਨੇ, ਪਰ ਉਹਨਾਂ ਉੱਤੇ ਵੀ ਕੱਟ ਲਾਇਆ ਗਿਆ, ਕਿਸਾਨਾਂ ਦਾ ਝੋਨਾ ਰੁਲਦਾ ਰਿਹਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜਾ ਸਾਡਾ ਮਸਲਾ ਹੱਲ ਕੀਤਾ ਜਾਵੇ, ਇਹ ਝੋਨਾ ਕਿੱਥੋਂ ਆਇਆ।
ਅਸ਼ੋਕ ਦਹੂਜਾ, ਪ੍ਰਧਾਨ, ਜਲਾਲਾਬਾਦ ਸ਼ਹਿਰ।
ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ, ਉਹਦੇ 'ਚ ਇੱਕ ਤਾਂ ਚੰਡੀਗੜ੍ਹ ਤੋਂ ਜਿਹੜੀ ਵੱਖਰੀ ਉਹਨਾਂ ਰਾਜਧਾਨੀ ਬਣਾਉਣੀ ਹੈ ਹਰਿਆਣਾ ਸਰਕਾਰ ਨੇ, ਵੀ ਉਹ ਆਪਦੀ ਜਗ੍ਹਾ ਦੇ ਵਿੱਚ ਬਣਾਵੇ। ਦੂਜਾ ਉਹਦੇ ਵਿੱਚ ਹੈ ਵੀ ਜਿਹੜੇ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਸਾਡੀ ਪੰਜਾਬ ਦੀ ਹਿੱਸੇਦਾਰੀ ਨੂੰ ਕੱਢਿਆ ਗਿਆ ਹੈ, ਉਹਨੂੰ ਬਹਾਲ ਕੀਤਾ ਜਾਵੇ ਤੇ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਔਰ ਪੰਜਾਬੀ ਯੂਨੀਵਰਸਿਟੀ ਅੰਮ੍ਰਿਤਸਰ, ਇਹਦੇ ਵਿੱਚ ਵੀ ਸਾਡਾ ਜਿਹੜਾ ਸਥਾਈ ਮੈਂਬਰ ਕੀਤਾ ਜਾਵੇ।
ਵਾਸਤੇ ਪੈਂਦੀ ਹੈ। ਇਹ ਪੰਜਾਬ ਵਾਸਤੇ, ਪੰਜਾਬ ਪਤਾ ਨਹੀਂ ਉਹਨਾਂ ਦੀ ਅੱਖ 'ਚ ਕਿਵੇਂ ਰੜਕਦਾ ਹੈ ਤੇ ਕਿਵੇਂ ਇਹ ਜਿੰਦਾ ਤੁਰਿਆ ਫਿਰਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਕਿਉਂਕਿ ਪੰਜਾਬ ਦਾ ਜਿਹੜੇ ਪਹਿਲਾਂ ਤਾਂ ਪਾਣੀਆਂ ਤੇ ਡਾਕਾ ਮਾਰਿਆ, ਹੁਣ ਰਾਜਧਾਨੀ ਤੇ ਮਾਰ ਕੇ ਡਾਕਾ ਜਿਹੜਾ ਉਹ ਉਹ ਹਰਿਆਣੇ ਨੂੰ ਦੇ ਰਹੇ ਨੇ ਜ਼ਮੀਨ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਗਵਰਨਰ ਸਾਹਿਬ ਜੀ ਨੂੰ ਵੀ ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਤੇ ਸੰਕਟ ਅੱਗੇ ਹੀ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਨਵਾਂ ਹੀ ਖੜਾ ਹੋ ਜਾਂਦਾ ਹੈ। ਇਸ ਕਰਕੇ ਇਹ ਜਿਹੜਾ ਸੰਕਟ ਖੜਾ ਕੀਤਾ ਹੈ, ਇਹਨੂੰ ਵਾਪਸ ਲੈ ਲੈਣ, ਤਾਂ ਜੋ ਕਿ ਨਾ ਕਿ ਕਿਸਾਨਾਂ ਨੂੰ ਹੈਗਾ ਸੰਘਰਸ਼ ਤਿੱਖਾ ਕਰਨਾ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਤੁਹਾਨੂੰ ਸਬਰ ਨਹੀਂ ਆਇਆ ਤੇ ਉਹ ਚੰਡੀਗੜ੍ਹ ਵੀ ਪੰਜਾਬ ਨੂੰ ਨਹੀਂ ਦਿੱਤਾ। ਹੁਣ ਪੰਜਾਬ ਦੀ ਪੈਲੀ ਖੋਹ ਕੇ ਤੇ ਹਰਿਆਣੇ ਨੂੰ ਦੇਣ ਦਾ- ਦੇਣ ਲੱਗੇ ਹੋ ਰਾਜਧਾਨੀ ਬਣਾਉਣ ਵਾਸਤੇ। ਕੀ ਹਰਿਆਣੇ ਦੇ ਕੋਲ ਆਪਦੀ ਜ਼ਮੀਨ ਨਹੀਂ ਹੈ? ਹਰਿਆਣਾ ਇੰਨਾ ਹੀ ਬੇਕਾਰ ਹੋ ਚੁੱਕਿਆ ਕਿ ਉਹਦੇ ਕੋਲ ਆਪਦੀ ਜ਼ਮੀਨ ਵੀ ਨਹੀਂ ਹੈ ਰਾਜਧਾਨੀ ਬਣਾਉਣ ਵਾਸਤੇ। ਸੋ ਅਸੀਂ ਸਾਰੇ ਜ਼ਿਮੀਂਦਾਰ ਕਿਸਾਨ, ਕਿਸਾਨ ਯੂਨੀਅਨ ਭਾਰਤੀ ਕਾਦੀਆਂ ਗਰੁੱਪ ਦੇ ਸਾਰੇ ਕਿਸਾਨ ਮੈਂਬਰ ਇਕੱਠੇ ਹੋ ਕੇ ਆਪ ਜੀ ਨੂੰ ਬੇਨਤੀ ਕਰਦੇ ਆ, SDM ਦੇ ਸਾਹਿਬ ਦੇ ਰਾਹੀਂ ਆਪ ਗਵਰਨਰ ਸਾਹਿਬ ਦੇ ਰਾਹ ਨੂੰ ਮੈਮੋਰੈਂਡਮ ਦੇ ਰਹੇ ਆ ਕਿ ਪੰਜਾਬ ਦੇ ਨਾਲ ਧੱਕੇ ਕਰਨੇ ਬੰਦ ਕਰੋ ਤੇ ਪੰਜਾਬ ਦੀ ਜ਼ਮੀਨ ਪੰਜਾਬ ਦੇ ਕੋਲ ਹੀ ਰਹਿਣ ਦਿਓ ਤੇ ਪੰਜਾਬ ਹਰਿਆਣੇ ਨੂੰ ਆਪਦੀ ਜ਼ਮੀਨ ਵਿੱਚ ਰਾਜਧਾਨੀ ਬਣਾਓ। ਇਹ ਸਾਡੀ ਮੰਗ ਨੂੰ ਪ੍ਰਵਾਨ ਕਰੋ, ਨਾ ਕਿ ਸਾਨੂੰ ਸੰਘਰਸ਼ ਵਾਸਤੇ ਮਜਬੂਰ ਹੋਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਓ, ਕਰੋ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਜਿੰਦਰ ਸਿੰਘ ਖਾਲਸਾ, ਸ਼ਹਿਰੀ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸੋ ਅੱਜ ਅਸੀਂ ਗਵਰਨਰ ਸਾਹਿਬ ਨੂੰ SDM ਰਾਹੀਂ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਅਸੀਂ ਤਿੰਨ ਮੰਗਾਂ ਨੂੰ ਮੁੱਖ ਰੱਖਿਆ ਹੈ। ਪਹਿਲੀ ਮੰਗ ਸਾਡੀ ਜਿਹੜੀ ਹੈ, ਉਹ ਇਹ ਹੈ ਕਿ ਜਿਹੜਾ ਭਾਖੜਾ ਡੈਮ ਹੈ, ਉਹਦੇ ਵਿੱਚ ਪੰਜਾਬ ਦੀ ਹਿੱਸੇਦਾਰੀ ਖਤਮ ਕੀਤੀ ਜਾ ਰਹੀ ਹੈ, ਜੋ ਕਿ ਪੰਜਾਬ ਦੇ ਨਾਲ ਬਹੁਤ ਵੱਡਾ ਧੱਕਾ ਹੈ। ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਦੂਸਰੀ ਮੰਗ ਸਾਡੀ ਇਹ ਯੂਨੀਵਰਸਿਟੀਆਂ ਦੇ ਵਿੱਚੋਂ ਪੰਜਾਬ ਦੇ ਹਿੱਸੇ ਖਤਮ ਕੀਤੇ ਜਾ ਰਹੇ ਨੇ, ਮੈਂਬਰ ਕੱਢੇ ਜਾ ਰਹੇ ਨੇ। ਇਹ ਵੀ ਬਹੁਤ ਵੱਡਾ ਧੱਕਾ ਹੈ, ਇਹ ਵੀ ਬਰਦਾਸ਼ਤ ਦੇ ਕਾਬਿਲ ਨਹੀਂ। ਸੋ ਸੈਂਟਰ ਸਰਕਾਰ ਨੂੰ ਸਾਡੀ ਚੇਤਾਵਨੀ ਵੀ ਹੈ ਵੀ ਇਹ ਜਿਹੜੇ ਕੰਮ ਨੇ ਇਹ ਬੰਦ ਕੀਤੇ ਜਾਣ। ਵੀ ਇਹ ਤੀਸਰੀ ਜਿਹੜੀ ਸਾਡੀ ਮੇਨ ਮੰਗ ਹੈ, ਉਹ ਇਹ ਕਿ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਲਈ ਹਰਿਆਣਾ ਨੂੰ ਜੋ ਜਗ੍ਹਾ ਦਿੱਤੀ ਜਾ ਰਹੀ ਹੈ, ਇਹ ਸਰੇਆਮ ਧੱਕਾ ਹੈ, ਕਿਉਂਕਿ ਜਦੋਂ ਵੀ ਪੰਜਾਬ ਦੇ ਹਿੱਸੇ ਹੋਏ, ਹੁਣ ਤੱਕ ਜਿੰਨੇ ਵੀ ਹਿੱਸੇ ਹੋਏ, ਜਿਵੇਂ ਕਿ ਆਪਾਂ ਹਿਮਾਚਲ ਦੀ ਗੱਲ ਕਰੀਏ, ਸੋ ਉਹਨਾਂ ਨੇ ਆਪਦੀ ਜਿਹੜੀ ਇਹ ਰਾਜਧਾਨੀ ਸ਼ਿਮਲਾ ਵਿੱਚ ਜਾ ਕੇ ਬਣਾਈ। ਸੋ ਤੁਸੀਂ ਹਰਿਆਣੇ ਵਾਲਿਆਂ ਨੂੰ ਬਹੁਤ ਵੱਡਾ ਇਲਾਕਾ ਉਹਨਾਂ ਨੂੰ ਮਿਲਿਆ ਹੈ, ਉਹ ਆਪਣੇ ਇਲਾਕੇ ਵਿੱਚ ਕਿਤੇ ਵੀ ਬਣਾ ਸਕਦੇ ਨੇ। ਜਿਹੜਾ ਪੰਜਾਬ ਨਾਲ ਧੱਕਾ ਨਾ ਕੀਤਾ ਜਾਵੇ, ਇਹ ਜਿਹੜੀ ਜਗ੍ਹਾ ਨੂੰ ਗਵਰਨਰ ਸਾਹਿਬ ਵਿੱਚ ਪੈ ਕੇ ਜਿਹੜਾ ਇਹਨੂੰ ਕੈਂਸਲ ਕਰਾਉਣ ਮਤੇ ਨੂੰ। ਸੋ ਇਹ ਤੁਹਾਡੀਆਂ ਤਿੰਨ ਮੁੱਖ ਮੰਗਾਂ ਨੇ ਜਿਨ੍ਹਾਂ ਉੱਤੇ ਅਸੀਂ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਸੰਘਰਸ਼ ਦੇ ਰਾਹ ਨਾ ਪਾਓ। ਇਹ ਸਾਡੀਆਂ ਤਿੰਨੇ ਮੰਗਾਂ ਨੇ ਜਿਹੜੀਆਂ, ਇਹਨਾਂ ਨੂੰ ਮੰਨੋ। ਸੋ ਹੋਰ ਵੀ ਸਾਡੀਆਂ ਬਹੁਤ ਸਾਰੇ ਭਰਾ ਸਾਡੇ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਮਨਪ੍ਰੀਤ ਸਿੰਘ ਜੀ ਸੰਧੂ, ਸਾਡੇ ਪੰਜਾਬ ਸ਼ਹਿਰ ਦੇ ਅ, ਅਸ਼ੋਕ ਦਹੂਜਾ ਜੀ, ਸੋ ਸਾਡੇ ਅਲੱਗ-ਅਲੱਗ ਘੁਬਾਏ ਤੋਂ ਅਲੱਗ-ਅਲੱਗ ਸਾਰੇ ਪ੍ਰਧਾਨ ਪਹੁੰਚੇ ਨੇ। ਸੋ ਅੱਜ ਅਸੀਂ SDM ਜਲਾਲਾਬਾਦ ਰਾਹੀਂ ਇਹ ਮੰਗ ਪੱਤਰ ਗਵਰਨਰ ਸਾਹਿਬ ਨੂੰ ਭੇਜ ਰਹੇ ਹਾਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।